ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਇਹ ਡਰਾਈਵਰਾਂ ਦੇ ਖਿਲਾਫ ਜੋ ਕਾਨੂੰਨ ਜਿਹੜਾ ਥੋਪੀ ਜਾਣ ਡੇ ਆ, ਵੀ ਡਰਾਈਵਰ ਨੂੰ ਜਿਹੜੀ ਆ ਉਹ ਦਸ ਸਾਲ ਦੀ ਸਜ਼ਾ ਤੇ ਕਿੰਨੇ ਲੱਖ ਦਾ ਜੁਰਮਾਨਾ ਜਿਹੜਾ ਉਹ ਕੀਤਾ ਜਾਊਗਾ। ਤੇ ਆਪ ਜੀ ਨੂੰ ਪਤਾ ਵਾ ਵੀ ਡਰਾਈਵਰ ਤੇ ਅੱਗੇ ਹੀ ਖਤਮ ਹੋਇਆ ਵਾ। ਸਾਡੇ ਹਿੰਦੁਸਤਾਨ ਦੇ ਵਿੱਚ ਡਰਾਈਵਰ ਨੂੰ ਜਿਹੜਾ ਵਾ ਉਹ ਬਿਲਕੁਲ ਘਟੀਆ ਇਨਸਾਨ ਸਮਝਿਆ ਜਾਂਦਾ ਤੇ ਡਰਾਈਵਰ ਤੋਂ ਬਿਨਾਂ ਜਿਹੜਾ ਵਾ ਇਹ ਸਾਰਾ ਹਿੰਦੁਸਤਾਨ ਚੱਲ ਹੀ ਨਹੀਂ ਸਕਦਾ। ਹੁਣ ਆਪ ਕਿੰਨੀ ਜਿਹੜੇ ਗੱਡੀਆਂ ਦੇ ਚੱਕੇ ਜਾਮ ਹੋ ਗਿਆ ਤੇ ਪੂਰਾ ਹਿੰਦੁਸਤਾਨ ਜਿਹੜਾ ਬੰਦ ਹੋਣ ਤੱਕ ਗਿਆ।
ਤੇ ਡਰਾਈਵਰ ਕੋਈ ਨਹੀਂ ਚਾਹੁੰਦਾ ਕਿ ਮੇਰੇ ਨਾਲ ਮੇਰੇ ਕੋਲ ਕੋਈ ਨੁਕਸਾਨ ਹੋਏ। ਇਹ ਕਰਕੇ ਸਰਕਾਰ ਦਾ ਜਿਹੜਾ ਕਾਨੂੰਨ ਹੈ ਬਿਲਕੁਲ ਘਟੀਆ ਕਾਨੂੰਨ ਹੈ, ਮੈਂ ਤਾਂ ਬੋਲੂੰਗਾ। ਸਰਕਾਰ ਨੇ ਕਾਨੂੰਨ ਚੁਣਨਾ ਸੀ ਤੇ ਉਹਦੇ ਤੇ ਕੀ ਕਾਨੂੰਨ ਚੁਣਿਆ ਜਿਹੜਾ ਡਰਾਈਵਰ ਨੂੰ ਟੌਰਚਰ ਕਰੇ, ਉੱਥੇ ਕੋਈ ਪਬਲਿਕ ਡਰਾਈਵਰ ਨੂੰ ਮਾਰ ਦੇ ਤੇ ਫਿਰ ਕੌਣ ਜ਼ਿੰਮੇਵਾਰ ਆ?
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਜਿੱਦਾਂ ਕਿ ਤੁਹਾਨੂੰ ਪਤਾ ਕਿ ਕੱਲ ਜਿਹੜੀ ਡਰਾਈਵਰਾਂ ਦੀ ਹੜਤਾਲ ਹੋਣ ਕਰਕੇ ਪੈਟਰੋਲ ਪੰਪਾਂ ਤੇ ਲੰਬੀਆਂ ਲਾਈਨਾਂ ਲੱਗੀਆਂ ਸੀਗੀਆਂ ਤੇ ਅੱਜ ਜਿਹੜਾ ਹੀ ਪੀਆਰਟੀਸੀ ਤੇ ਰੋਡਵੇਜ ਪੰਜਾਬ ਰੋਡਵੇਜ ਵਾਲਿਆਂ ਨੇ ਐਲਾਨ ਕੀਤਾ ਸੀ ਕਿ ਦੋ ਘੰਟੇ ਜਿਹੜੀ ਸਟ੍ਰਾਈਕ ਰਹੇਗੀ ਤੇ ਉਹਨਾਂ ਨੇ ਅੱਜ ਜਿਹੜੀ ਹੈ ਉਹ ਸਟ੍ਰਾਈਕ ਜਿਹੜੀ ਹੈ ਪੋਸਟਪੋਨ ਕਰਕੇ ਤਾਂ ਗੇਟ ਰੈਲੀ ਕੀਤੀ ਹੈ। ਆਪਾਂ ਗੱਲਬਾਤ ਵੀ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ। ਪ੍ਰਧਾਨ ਸਾਹਿਬ ਨੇ ਸਾਡੇ ਨਾਲ ਮੌਜੂਦ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਮੈਂ ਜੀ ਪਰਮਜੀਤ ਸਿੰਘ ਕੁਹਾੜ।
ਪਰ ਸਾਹਿਬ, ਇਹ ਕਿੱਦਾਂ ਦੇਖਦੇ ਹੋ ਕਿ ਤੁਸੀਂ ਵੀ ਸਟ੍ਰਾਈਕ ਵੱਲੋਂ ਕਿਹਾ ਸੀਗਾ ਤੇ ਅੱਜ ਜਿਹੜੀ ਪੋਸਟਪੋਨ ਕੀਤੀ ਗਈ ਤੇ ਅੱਜ ਫਿਰ ਗੇਟ ਰੈਲੀ ਵੀ ਕੱਢੀ?
ਵੇਖੋ ਜੀ, ਆਪ ਸਭ ਨੂੰ ਇਹ ਜਾਂ ਪਤਾ ਹੀ ਆ ਜੋ ਆ ਸਰਕਾਰ ਨੇ ਹਾਲਾਤ ਬਣਾਏ ਆ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਇਹ ਡਰਾਈਵਰਾਂ ਦੇ ਖਿਲਾਫ ਜੋ ਕਾਨੂੰਨ ਜਿਹੜਾ ਥੋਪੀ ਜਾਣ ਡੇ ਆ, ਵੀ ਡਰਾਈਵਰ ਨੂੰ ਜਿਹੜੀ ਆ ਉਹ ਦਸ ਸਾਲ ਦੀ ਸਜ਼ਾ ਤੇ ਕਿੰਨੇ ਲੱਖ ਦਾ ਜੁਰਮਾਨਾ ਜਿਹੜਾ ਉਹ ਕੀਤਾ ਜਾਊਗਾ।
ਜੀ, ਜੀ।
ਤੇ ਆਪ ਜੀ ਨੂੰ ਪਤਾ ਵਾ ਵੀ ਡਰਾਈਵਰ ਤੇ ਅੱਗੇ ਹੀ ਖਤਮ ਹੋਇਆ ਵਾ, ਨਾ ਮਾਤਰ ਉਹਦੀ ਤਨਖਾਹ ਵਾ ਤੇ ਬੁਰੇ ਹਾਲਾਤਾਂ 'ਚ ਉਹ ਲੰਘ ਰਿਹਾ ਵਾ। ਖਾਸ ਕਰਕੇ ਜੇ ਬਾਹਰ ਦੀਆਂ ਸਟੇਟਾਂ ਦੀ ਗੱਲ ਕਰੀਏ ਜਾਂ ਆਪਣੇ ਐਨ ਆਈ ਵੀਰ ਵਾ, ਉਧਰ ਜਾ ਕੇ ਜੇ ਉਹ ਡਰਾਈਵਰੀ ਕਰਦੇ ਆ ਤਾਂ ਉਹਨਾਂ ਨੂੰ ਕਾਫੀ ਜਿਹੜਾ ਵਾ ਉਹ ਸੈਲਰੀ ਵੀ ਮਿਲਦੀ ਆ ਤੇ ਉਹਨਾਂ ਦਾ ਉਧਰ ਜਿਹੜਾ ਵਾ ਮਤਲਬ ਟੌ ਟੱਪਾ ਵੀ ਕਾਫੀ। ਸਾਡੇ ਹਿੰਦੁਸਤਾਨ ਦੇ ਵਿੱਚ ਡਰਾਈਵਰ ਨੂੰ ਜਿਹੜਾ ਵਾ ਉਹ ਬਿਲਕੁਲ ਘਟੀਆ ਇਨਸਾਨ ਸਮਝਿਆ ਜਾਂਦਾ ਤੇ ਡਰਾਈਵਰ ਤੋਂ ਬਿਨਾਂ ਜਿਹੜਾ ਵਾ ਇਹ ਸਾਰਾ ਹਿੰਦੁਸਤਾਨ ਚੱਲ ਹੀ ਨਹੀਂ ਸਕਦਾ। ਹੁਣ ਆਪ ਕਿੰਨੀ ਜਿਹੜੇ ਗੱਡੀਆਂ ਦੇ ਚੱਕੇ ਜਾਮ ਹੋ ਗਿਆ ਤੇ ਪੂਰਾ ਹਿੰਦੁਸਤਾਨ ਜਿਹੜਾ ਬੰਦ ਹੋਣ ਤੱਕ ਗਿਆ। ਤੇ ਇਹ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਕਾਨੂੰਨ ਇਹ ਡਰਾਈਵਰਾਂ ਤੋਂ ਥੋਪਿਆ ਜਾ ਰਿਹਾ, ਇਹ ਬੜੀ ਮੰਦਭਾਗੀ ਗੱਲ ਵਾ। ਜਿਸ ਤਰ੍ਹਾਂ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਕੱਲ ਸਟ੍ਰਾਈਕ ਹੋਈ ਆ ਤਾਂ ਸਾਡੇ ਵੀ ਸੈਂਟਰ ਪਾਰਟੀ ਵੱਲੋਂ ਜਿਹੜੇ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦੇ ਕਮੇਟੀ ਆ ਸਾਡੀ, ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਅੱਜ ਜੋ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਡਿਪੂ ਆ ਇਹਨਾਂ ਦੇ ਉੱਤੇ ਗੇਟਾਂ ਉੱਤੇ ਗੇਟ ਰੈਲੀਆਂ ਕੀਤੀਆਂ ਗਈਆਂ।
ਔਰ ਨਾਲ ਹੀ ਜਿਹੜੀ ਅੱਜ ਦੀ ਦੋ ਘੰਟੇ ਦੀ ਕਾਲ ਸੀ ਕਿ ਜੇਕਰ ਇਹ ਕਾਨੂੰਨ ਨਹੀਂ ਇਹ ਰੱਦ ਕਰਦੇ ਤਾਂ ਅਸੀਂ ਜਿਹੜਾ ਵਾ ਦੋ ਘੰਟੇ ਜਿਹੜਾ ਵਾ ਉਹ ਪੂਰੇ ਪੰਜਾਬ ਦੇ ਵਿੱਚ ਪਨਬੱਸ ਔਰ ਰੋਡਵੇਜ਼ ਦਾ ਚੱਕਾ ਜਾਮ ਕਰਾਂਗੇ। ਪਰ ਉਹ ਜਿਹੜਾ ਰਾਤ ਦੀ ਉਹ ਖਬਰਾਂ ਦੇ ਆਉਣ ਕਰਕੇ ਵੀ ਉਹਦੇ ਉੱਤੇ ਥੋੜੀ ਰੋਕ ਲਾਈ ਗਈ ਆ, ਤਾਂ ਕਰਕੇ ਅੱਜ ਨਾ ਜੋ ਸਾਡੀ ਗੇਟ ਆਪਣੇ ਸਟ੍ਰਾਈਕ ਹੀ ਉਹਨੂੰ ਮੁਲਤਵੀ ਕਰ ਦਿੱਤਾ ਗਿਆ ਜਿਹੜੀ ਦੋ ਘੰਟੇ ਦੀ। ਤੇ ਗੇਟ ਰੈਲੀਆਂ ਕਰਕੇ ਸਰਦਾਰ ਸਰਕਾਰ ਨੂੰ ਅਸੀਂ ਇਹ ਮੈਸੇਜ ਦਿੱਤਾ ਵੀ ਜੇਕਰ ਸਾਡੇ ਉੱਤੇ ਤੁਸੀਂ ਇਹ ਕਾਨੂੰਨ ਥੋਪਦੇ ਤਾਂ ਅਸੀਂ ਇਸੇ ਨੂੰ ਫਿਰ ਨਿਊ ਕਰਕੇ ਫਿਰ ਆਪਣੇ ਜਿਹੜੇ ਨੋਟਿਸ ਦਿੱਤੇ ਹੋਏ ਆ ਤੇ ਸਰਕਾਰ ਦੇ ਖਿਲਾਫ ਅਸੀਂ ਪੂਰਾ ਜਿਹੜਾ ਉਹ ਚੱਕਾ ਜਾਮ ਕਰਾਂਗੇ ਜੇਕਰ ਇਹਨਾਂ ਨੇ ਇਹ ਬੰਦ ਨਾ ਕੀਤਾ।
ਸੋ ਗੱਲਬਾਤ ਕੀਤੀ ਹੈ, ਹੋਰ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਸੂਬਾ ਮੀਤ ਪ੍ਰਧਾਨ ਬਲਜੀਤ ਸਿੰਘ ਗਿੱਲ।
ਸੋ ਬਲਜੀਤ ਜੀ, ਕਿੱਦਾਂ ਦੇਖਦੇ ਹੋ ਕਿ ਜਿਹੜੇ ਸਟ੍ਰਾਈਕ ਕਰਨੀ ਸੀਗੀ, ਕੱਲ ਵੀ ਸਟ੍ਰਾਈਕ ਹੋਈ ਹੈ, ਤੁਹਾਡੇ ਵੱਲੋਂ ਵੀ ਦੋ ਦਿਨ ਦਾ ਦੋ ਘੰਟੇ ਦਾ ਜਿਹੜਾ ਸਟ੍ਰਾਈਕ ਦਾ ਦਿੱਤਾ ਗਿਆ ਸੀਗਾ, ਤੁਸੀਂ ਪੋਸਟਪੋਨ ਕਰਤਾ, ਅੱਗੇ ਕੀ ਤੁਹਾਡੀ ਰਣਨੀਤੀ ਹੈ ਤੇ ਅੱਗੇ ਦਾ ਕੀ ਪਲਾਨ?
ਵੇਖੋ ਜੀ, ਜੋ ਸਰਕਾਰ ਨੇ ਕਿਹਾ ਵਾ ਕਿ ਆਪਾਂ ਸੱਤ ਤਰੀਕ ਤੱਕ ਆਪਾਂ ਇਹ ਕਾਨੂੰਨ ਨੂੰ ਵਾਪਸ ਲਾਂਗੇ, ਅਸੀਂ ਵੀ ਇਸ ਕਰਕੇ ਡਰਾਈਵਰ ਆ ਤੇ ਡਰਾਈਵਰ ਕੋਈ ਨਹੀਂ ਚਾਹੁੰਦਾ ਕਿ ਮੇਰੇ ਨਾਲ ਮੇਰੇ ਕੋਲ ਕੋਈ ਨੁਕਸਾਨ ਹੋਏ। ਤੇ ਇਸ ਕਰਕੇ ਸਰਕਾਰ ਦਾ ਜਿਹੜਾ ਕਾਨੂੰਨ ਆ ਬਿਲਕੁਲ ਘਟੀਆ ਕਾਨੂੰਨ ਆ, ਮੈਂ ਤਾਂ ਬੋਲੂੰਗਾ, ਕਿਉਂਕਿ ਇੱਕ ਤੇ ਕੋਈ ਚਾਹੁੰਦਾ ਨਹੀਂ ਆ, ਅਚਨਚੇਤ ਹੁੰਦੇ ਆ ਐਕਸੀਡੈਂਟ, ਕੋਈ ਇਹ ਨਹੀਂ ਚਾਹੁੰਦਾ ਕਿ ਆਪਾਂ ਕਿਸੇ ਦਾ ਕੋਈ ਨੁਕਸਾਨ ਕਰੀਏ। ਦੂਜੀ ਗੱਲ ਇਹ ਆ ਕਿ ਜੇ ਇੱਕ ਸਰਕਾਰ ਨੇ ਕਾਨੂੰਨ ਚੁਣਨਾ ਸੀ ਤੇ ਉਹਦੇ ਤੇ ਕੀ ਕਾਨੂੰਨ ਚੁਣਿਆ ਜਿਹੜਾ ਡਰਾਈਵਰ ਨੂੰ ਟੌਰਚਰ ਕਰੇ, ਉੱਥੇ ਕੋਈ ਪਬਲਿਕ ਡਰਾਈਵਰ ਨੂੰ ਮਾਰ ਦੇ ਤੇ ਫਿਰ ਕੌਣ ਜ਼ਿੰਮੇਵਾਰ ਆ? ਇਸ ਕਰਕੇ ਇਹ ਜ਼ਰੂਰੀ ਨਹੀਂ ਆ ਕਿ ਹੈਵੀ ਗੱਡੀਆਂ ਦਾ ਵਾ, ਸਕੂਟਰ ਤੋਂ ਲੈ ਕੇ ਮੋਟਰਸਾਈਕਲ ਔਰ ਕਾਰ ਤੋਂ ਲੈ ਕੇ ਗੱਡੀਆਂ ਤੱਕ ਆ। ਇਸ ਕਰਕੇ ਇਹ ਕਾਨੂੰਨ ਤੇ ਸਾਰਿਆਂ ਤੇ ਲਾਗੂ ਹੁੰਦਾ ਵਾ ਤੇ ਸਾਰਿਆਂ ਨੂੰ ਮਦਦ ਵੀ ਕਰਨੀ ਚਾਹੀਦੀ ਆ। ਇਸ ਕਰਕੇ ਸਰਕਾਰ ਹੁਣ ਤੇ ਅਸੀਂ ਸਿਰਫ ਇਹ ਸਰਕਾਰ ਦੇ ਭਰੋਸੇ ਤੇ ਆਪਾਂ ਇਹ ਜਿਹੜੀ ਆ ਪੋਸਟਪੋਨ ਕਰਦੇ ਆ। ਅੱਗੇ ਸਰਕਾਰ ਨੇ ਜੇ ਨਾ ਇਹ ਕਾਨੂੰਨ ਵਾਪਸ ਲਿਆ ਤੇ ਆਪਾਂ ਫੁੱਲ ਹੜਤਾਲ ਕਰਕੇ ਇਹ ਕਾਨੂੰਨ ਨੂੰ ਰੁਕਾਉਣ ਦੀ ਕੋਸ਼ਿਸ਼ ਕਰਾਂਗੇ।
ਫਿਰ ਜਿਹੜਾ ਚੰਗੇ ਵੱਡੇ ਪੱਧਰ ਦੇ ਉੱਤੇ ਤੁਹਾਡੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਦਾਂ ਪ੍ਰੋਟੈਸਟ ਕੀਤੇ ਜਾਣਗੇ ਜੇ ਨਾ ਮੰਨਣਗੇ?
ਬਿਲਕੁਲ ਜੀ, Punjab road P R T C contract worker union ਜਿਹੜੀ ਆ ਉਹ ਪੂਰੀ ਪੁਰਜ਼ੋਰ ਹੜਤਾਲ ਕਰਕੇ ਹਮਾਇਤ ਕਰੇਗੀ।
ਇਹ ਬੱਸਾਂ ਚੱਲ ਰਹੀਆਂ ਨੇ, ਹੁਣ ਤੁਸੀਂ ਪੋਸਟਪੋਨ ਕਰ ਦਿੱਤਾ ਹੈ, ਬੱਸਾਂ ਜਿਹੜੀਆਂ ਚੱਲ ਰਹੀਆਂ ਨੇ ਰੂਟ ਦੇ ਉੱਤੇ?
ਨਹੀਂ ਨਹੀਂ, ਹੁਣ ਤੇ ਬਿੱਲ ਫਿਲਹਾਲ ਸਾਰਾ ਚੱਲ ਰਹੀਆਂ ਸਰਕਾਰ ਦੇ ਭਰੋਸੇ ਦੇ, ਜੋ ਆਪਾਂ ਸਰਕਾਰ ਦੇ ਜੋ ਕਿਹਾ ਵਾ ਉਹਨਾਂ ਦੇ ਉੱਤੇ ਆਪਾਂ ਫੁੱਲ ਚੜਾਏ ਆ। ਤੇ ਬਾਕੀ ਗੱਲ ਇਹ ਗੱਲ ਹੈਗੀ ਆ ਕਿ ਜੇ ਸਰਕਾਰ ਨੇ ਸੱਤ ਤਰੀਕ ਤੱਕ ਨਾ ਆਪਣਾ ਕਾਨੂੰਨ ਵਾਪਸ ਲਿਆ, ਅਸੀਂ ਪੁਰਜ਼ੋਰ ਹੜਤਾਲ ਕਰਕੇ ਕਾਨੂੰਨ ਨੂੰ ਵਾਪਸ ਦਵਾਂਗੇ।
ਜੀ ਹੋਰ ਵੀ ਸਾਡੇ ਨਾਲ ਇੱਥੇ ਕੰਡਕਟਰ ਡਰਾਈਵਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਤੇ ਕਿਉਂ ਜਿਹੜਾ ਇਹ ਪ੍ਰੋਟੈਸਟ ਕਰਨਾ ਚਾਹਿਆ ਹੀ ਉਹਨਾਂ ਨੇ ਪਰ ਪੋਸਟਪੋਨ ਕਰ ਦਿੱਤਾ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਜੀ ਸਰ।
ਕੀ ਨਾਮ ਜੀ?
ਪ੍ਰਦੀਪ ਕੁਮਾਰ ਜੀ, ਸੂਬਾ ਮੀਤ ਪ੍ਰਧਾਨ ਪੰਜਾਬ ਰੋਡਵੇਜ਼ ਪਨਬੱਸ।
ਸੋ ਪ੍ਰਦੀਪ ਜੀ, ਤੁਸੀਂ ਜਿਹੜਾ ਧਰਨਾ ਲਾਣਾ, ਮਤਲਬ ਦੋ ਘੰਟੇ ਵਾਸਤੇ ਜਿਹੜਾ ਸਟ੍ਰਾਈਕ ਕਰਨ ਦੀ ਮੰਗ ਦਿੱਤੀ ਸੀਗੀ, ਪਰ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹ ਕਿੱਦਾਂ ਜਿਹੜੀ ਪੋਸਟਪੋਨ ਕਰ ਦਿੱਤੀ ਤੁਸੀਂ? ਦੋ ਘੰਟੇ ਵਾਸਤੇ ਤੁਸੀਂ ਸਟ੍ਰਾਈਕ ਕਰਨੀ ਸੀਗੀ ਪੀਆਰਟੀਸੀ ਪੰਜਾਬ ਰੋਡਵੇਜ਼।
ਦੇਖੋ ਜੀ, ਦੋ ਘੰਟਿਆਂ ਦੀ ਸਟ੍ਰਾਈਕ ਜਿਹੜੀ ਸਾਡੀ ਸੈਂਟਰ ਪਾਰਟੀ ਵੱਲੋਂ ਕਾਲ ਦਿੱਤੀ ਗਈ ਸੀ ਉਹਨਾਂ ਕਿਹਾ ਵੀ ਅਜੇ ਕਾਨੂੰਨ ਜਿਹੜਾ ਉਹ ਲਾਗੂ ਨਹੀਂ ਹੋਇਆ, ਅਜੇ ਤੇ ਚੁੰਡੀ ਵੱਢ ਕੇ ਵੇਖੀ ਆ, ਉਹ ਲਾਗੂ ਹੋਣਾ।
ਜੀ,
ਤੇ ਉਹ ਜੋ ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਹੋ ਰਿਹਾ ਹੈ ਇਹਦੇ ਖਿਲਾਫ, ਤੇ ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ ਨੂੰ ਵਾਪਸ ਲੈਣਾ ਪਊਗਾ। ਜਿੱਦਾਂ ਕਿਸਾਨਾਂ ਦੇ ਇਹਨਾਂ ਨੇ ਕਾਲਾ ਕਾਨੂੰਨ ਬਣਾ ਕੇ ਲਿਆਂਦਾ ਸੀ, ਉਹ ਵਾਪਸ ਲੈਣਾ ਪਿਆ ਸੀ, ਇਹ ਵੀ ਵਾਪਸ ਲੈਣਾ ਪਊਗਾ। ਮੋਦੀ ਦੀਆਂ ਮਾਰੂ ਨੀਤੀਆਂ ਨੇ। ਦੂਜੇ ਪਾਸੇ ਸਾਡੀ ਪੰਜਾਬ ਸਰਕਾਰ, ਜਿਹਦੇ ਕੋਲ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਨੇ ਸਰਕਾਰ ਬਣਾਈ ਸੀ ਵੀ ਆਊਟਸੋਰਸ ਕਰਮਚਾਰੀ ਜਿਹੜੇ ਨੇ ਉਹਨਾਂ ਦੇ ਵਿਚੋਲੇ ਜਿਹੜੇ ਨੇ, ਠੇਕੇਦਾਰੀ ਸਿਸਟਮ ਖਤਮ ਕੀਤਾ ਜਾਊਗਾ। ਉਹ ਤੇ ਖਤਮ ਨਹੀਂ ਕੀਤਾ। ਉਹ ਹਰਿਆਣਾ ਜਿਹੜਾ ਸਾਡਾ ਗੁਆਂਢੀ ਸੂਬਾ ਹੈ, ਉਹਨਾਂ ਨੇ ਇੱਕ ਕੁਸ਼ਲ ਵਿਭਾਗ ਬਣਾ ਕੇ ਤੇ ਇੱਕ ਸਾਰ ਤਨਖਾਹ ਕਰ ਦਿੱਤੀ ਆ ਆਊਟਸੋਰਸ ਕਰਮਚਾਰੀ ਦੀ। ਅਸੀਂ ਚਾਹੁੰਦੇ ਹਾਂ ਵੀ ਉੱਦਾਂ ਦੀ ਕੋਈ ਨੀਤੀ ਬਣਾ ਕੇ ਤੇ ਆਊਟਸੋਰਸ ਕਰਮਚਾਰੀ ਦਾ ਵੀ ਸੋਚਿਆ ਜਾਵੇ, ਪਲੱਸ ਜਿਹੜੇ ਕੰਟਰੈਕਟ ਦੇ ਕਰਮਚਾਰੀ ਨੇ ਜਿਨ੍ਹਾਂ ਨੂੰ ਦਸ ਸਾਲ ਹੋ ਗਏ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਇਸ ਕਰਕੇ ਅਸੀਂ ਲਾਮਬੰਦ ਕਰਨ ਵਾਸਤੇ ਬੰਦਿਆਂ ਨੂੰ ਅੱਜ ਗੇਟ ਰੈਲੀ ਕੀਤੀ ਹੈ। ਫਿਰ ਪਿੱਛੇ ਜਿਹੇ ਇੱਕ ਚਿੱਠੀ ਆਈ ਸੀ ਸਤੰਬਰ ਮਹੀਨੇ ਵੀ ਜਿਹੜੇ ਕੰਟਰੈਕਟ ਦੇ ਕਰਮਚਾਰੀ ਆ ਉਹਨਾਂ ਨੂੰ ਖਜ਼ਾਨੇ ਚੋਂ ਤਨਖਾਹ ਦਿੱਤੀ ਜਾਊਗੀ, ਉਹਨਾਂ ਦੀ ਆਈਡੀਆਂ ਤਿਆਰ ਕੀਤੀਆਂ ਜਾਣਗੀਆਂ। ਚਾਰ ਮਹੀਨੇ ਪੰਜ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਉਹ ਆਈਡੀਆਂ ਨਹੀਂ ਬਣੀਆਂ। ਉਲਟਾ ਜਿਹੜੇ ਕੰਟਰੈਕਟ ਦੇ ਕਰਮਚਾਰੀ ਨੇ ਉਹਨਾਂ ਦਾ ਉਹ ਟਾਈਮ ਬੰਦ ਕਰ ਦਿੱਤਾ ਗਿਆ, ਕਹਿੰਦੇ ਵੀ ਅੱਠ ਘੰਟੇ ਡਿਊਟੀ ਲਓ ਇਹਨਾਂ ਕੋਲੋਂ। ਹੁਣ ਕਿਸੇ ਬੰਦੇ ਨੇ ਆਪਣਾ ਸਿਸਟਮ ਚਲਾਇਆ, ਮਿਹਨਤ ਕਰਕੇ ਰੋਟੀ ਕਮਾਉਣੀ, ਉਹ ਕੰਮ ਵੀ ਨਹੀਂ ਕਰਨ ਦੇਣ ਦੇ, ਤੇ ਕੀ ਅਸੀਂ ਇਹ ਸਰਕਾਰ ਕੋਲੋਂ ਉਮੀਦ ਕਰ ਸਕਦੇ?
ਜੇ ਮੰਨ ਲਓ ਕਿ ਟਾਈਮ ਦਿੱਤਾ ਗਿਆ, ਜੇ ਨਹੀਂ ਹੁੰਦਾ ਤਾਂ ਫਿਰ ਤੁਹਾਡੇ ਵੱਲੋਂ ਕੀ ਅਗਲੀ ਰਣਨੀਤੀ ਹੋਏਗੀ?
ਜੋ ਸਾਡੀ ਮੈਨੇਜਮੈਂਟ ਜਿਹੜੀ ਆ, ਸਾਡੀ ਕਮੇਟੀ ਹੈ ਜਿਹੜੀ ਫਨ ਬੱਸ ਦੀ ਪੀਆਰਟੀਸੀ ਦੀ, ਉਹ ਜੋ ਰਾਇ ਕਰਨਗੇ ਉਹਨਾਂ ਦੇ ਮੁਤਾਬਕ ਆਪਾਂ ਚੱਲਾਂਗੇ ਸਰ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਜਿੱਦਾਂ ਵੀ ਸਾਡੇ ਜਿਹੜੇ ਅਧਿਕਾਰੀ ਨੇ, ਜਿਹੜੇ ਮੇਨ ਨੇ, ਆਗੂ ਨੇ, ਉਹਨਾਂ ਵੱਲੋਂ ਜੋ ਹੁਕਮ ਹੋਣਗੇ ਅਗਲੀ ਰਣਨੀਤੀ ਉਦਾਂ ਹੀ ਜਿਹੜੀ ਹੋਊਗੀ। ਸੋ ਦੋ ਘੰਟੇ ਦੀ ਸਟ੍ਰਾਈਕ ਇਹਨਾਂ ਨੇ ਕਰਨ ਦਾ ਐਲਾਨ ਕੀਤਾ ਸੀਗਾ ਅੱਜ, ਪਰ ਉਹਨਾਂ ਨੇ ਜਿਹੜੀ ਪੋਸਟਪੋਨ ਕਰ ਦਿੱਤੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਕਹਿ ਦਿੱਤਾ ਹੈ ਕਿ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਆਪਾਂ ਵੱਡੇ ਪੱਧਰ ਤੇ ਜਿਹੜੀ ਹੈ ਸਟ੍ਰਾਈਕ ਵੀ ਕਰਾਂਗੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।